ਆਦਮੀ ਪਾਰਟੀ ਜਿੰਦਾਬਾਦ। ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਸ਼ੈਰੀ ਕਲਸੀ ਜਿੱਤੇਗਾ। ਆਮ ਆਦਮੀ ਪਾਰਟੀ, ਅਮਰ ਸ਼ੇਰ ਸਿੰਘ ਸ਼ੈਰੀ ਕਲਸੀ। ਆਮ ਆਦਮੀ ਪਾਰਟੀ, ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਸ਼ੈਰੀ ਕਲਸੀ ਜਿੱਤੇਗਾ। ਪਾਰਟੀ, ਅਮਰ ਸ਼ੇਰ ਸਿੰਘ ਸ਼ੈਰੀ ਕਲਸੀ।
ਕਹਿ ਲੋ, ਕਹਿ ਲੋ, ਕਹਿ ਲੋ ਯਾਰ।
ਮੈਂ ਆਸ਼ੂ ਰੰਧਾਵਾ, ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਆਗੂ। ਅੱਜ ਗੁਰਦਾਸਪੁਰ ਦੇ ਵਿੱਚ ਉਦੋਂ ਖੁਸ਼ੀ ਦੀ ਲਹਿਰ ਜਾਗੀ ਜਦੋਂ ਹਾਈ ਕਮਾਂਡ ਆਮ ਆਦਮੀ ਪਾਰਟੀ ਨੇ ਮੇਰੇ ਵੱਡੇ ਵੀਰ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੀਟ ਦੇ ਕੇ ਨਵਾਜਿਆ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇੱਕ ਐਸਾ ਨੌਜਵਾਨ ਉੱਭਰਦਾ ਸਿਤਾਰਾ ਹੈ ਜਿਹਨੇ ਬਹੁਤ ਹੀ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਮਿਹਨਤ ਕਰਕੇ ਇਸ ਕਦਮਾਂ ਤੱਕ ਪਹੁੰਚਿਆ ਹੈ। ਅਸੀਂ ਆਸ ਕਰਦੇ ਹਾਂ, ਅਸੀਂ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸੀਟ ਇਹ ਝੋਲੀ 'ਚ ਪਾਵਾਂਗੇ। ਅਸੀਂ ਵਿਸ਼ਵਾਸ ਦਿਲਾਉਂਦੇ ਹਾਂ, ਗੁਰਦਾਸਪੁਰ ਦੇ ਹਲਕੇ ਵਿੱਚੋਂ ਹਰ ਨੌਜਵਾਨ ਅਤੇ ਮੁਹੱਲੇ ਸਾਥੀਆਂ ਨਿਵਾਸੀਆਂ ਨਾਲ ਰਲ ਕੇ ਅਸੀਂ ਇਸ ਸੀਟ ਨੂੰ ਵਿਜੇਤਾ ਕਰਾਰ ਦੇਵਾਂਗੇ ਅਤੇ ਆਮ ਆਦਮੀ ਪਾਰਟੀ ਦੇ ਝੰਡਾ ਹੋਰ ਬੁਲੰਦ ਕਰਾਂਗੇ। ਆਮ ਆਦਮੀ।